ਵੀ ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਤੇ ਇੰਜਨ ਬਿਲਕੁਲ ਬਾਈ ਕਹਿੰਦਾ ਵੀ ਪੂਰਾ ਦਾਣੇ ਤੇ ਆ, ਟਨਾ ਟਨ ਇੰਜਨ ਆ, 1% ਵੀ ਕੰਪਲੇਂਟ ਨਹੀਂ।
ਚਾਹੇ ਬੰਦਾ ਵਾਹ ਕੇ ਲੈ ਜਾਏ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਫੁੱਲ ਗਾਰੰਟੀ ਵਾਲਾ?
ਹਾਂਜੀ ਹਾਂ, ਫੁੱਲ ਗਾਰੰਟੀ ਦੇ।
ਠੀਕ ਹੈ।
ਹਾਂਜੀ।
ਲੈ ਮਿੱਤਰ ਪਿਆਰਿਓ, ਪਹਿਲਾਂ ਤੁਹਾਨੂੰ ਇੰਜਨ ਦਿਖਾ ਦਈਏ। ਆਹ ਲਓ ਵੀ, ਕਰੋ ਦਰਸ਼ਨ ਸੱਜਣੋ, ਲਿਸ਼ਕਾ ਮਾਰਦਾ ਹੈ। ਉਹ ਨਹੀਂ ਦੱਸ, ਜੇ ਹੁਣ ਕੋਈ ਭਰਾ ਕਹੂ ਬਈ ਅਸੀਂ ਫੁੱਲ ਤਸੱਲੀ ਨਾਲ ਵਾਹ ਕੇ ਲੈ ਕੇ ਜਾਣਾ।
ਹਾਂਜੀ।
ਜੈਸਾ ਗੱਲ ਆ?
ਹਾਂਜੀ, ਹਾਂ ਹਾਂ।
ਸਹੀ ਗੱਲ ਆ?
ਸਾਰੀ ਸਾਰੀ ਦਿਹਾੜੀ ਵਾਹ ਕੇ ਲੈ ਜਾਣਾ, ਇਹ ਵੀ ਨਹੀਂ ਘੰਟਾ ਅੱਧੇ।
ਤੇ ਮਗਰਾਟ ਵੀ ਵਿੱਚੋਂ ਕਰ ਲਓ ਚੈੱਕ ਸੱਜਣੋ। ਚਾਰ ਮਾਡਲ ਆ, ਬਹੁਤ ਸੋਹਣੀ ਕੰਡੀਸ਼ਨ ਦਾ ਜਿਵੇਂ ਕਹਿ ਦਈਏ ਪਿਆ ਟਰੈਕਟਰ।
12 ਪਲਾਈ ਟਾਇਰ ਨੇ।
ਅੱਛਾ, 12 ਪਲਾਈ ਟਾਇਰ ਨੇ।
ਹਾਂਜੀ ਹਾਂ, ਕੋਈ ਐ ਨਹੀਂ ਹੈ।
ਠੀਕ ਹੈ, ਲੈ ਸੱਜਣੋ, 12 ਪਲਾਈ ਟਾਇਰ ਨੇ ਤੇ ਗੁੱਡੀਅਰ ਦੇ ਟਾਇਰ ਨੇ।
ਗੁੱਡੀਅਰ ਦੇ ਟਾਇਰ ਹੈ ਜੀ।
ਹਨਾ?
ਹਾਂਜੀ ਹਾਂ।
ਮੇਰੇ ਹਿਸਾਬ ਨਾਲ ਜੇ ਸਾਰੀ ਮੰਡੀ ਚੋਂ ਸਸਤਾ ਕਹਿ ਦਈਏ ਨਾ ਵੀ ਆਹ ਟਰੈਕਟਰ ਹੀ ਹੋ ਸਕਦਾ ਸਵਰਾਜ। ਸਵਰਾਜ ਟਰੈਕਟਰਾਂ ਦੀ ਜੇ ਗੱਲ ਕਰੀਏ, ਸੰਪਰਕ ਕਰ ਲਓ ਮਿੱਤਰ ਪਿਆਰਿਓ। ਤੇ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਪੰਜਾਬ ਦਾ ਨੰਬਰ ਆ, ਸੈਕੰਡ ਪਾਰਟੀ ਦੇ ਨਾਮ ਹੈ। ਬੈਂਡ ਇਹ ਹੈਗਾ 2000 ਮਾਡਲ।
ਹਾਂਜੀ।
ਇਹਦੀ ਕਿਵੇਂ ਇੰਜਨ ਗੇਅਰ ਕਿਵੇਂ ਆ?
ਓਕੇ ਜੀ, ਵਾਹ ਕੇ ਇਹਨੂੰ ਲੈ ਕੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਮਤਲਬ ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਨਾ ਨਾ, ਲਾਂਭੇ ਵਾਲਾ ਕਰਨਾ ਹੀ ਨਹੀਂ।
ਠੀਕ ਹੈ। ਲੈ ਮਿੱਤਰੋ, ਊਂ ਤਾਂ ਇਹ ਬੰਦਾ ਨਾ 35 40 ਸਾਲਾਂ ਤੋਂ ਇਸ ਮੰਡੀ ਦੇ ਨਾਲ ਇਹਦਾ ਵਾਹ ਵਾਸਤਾ, ਸਾਰੇ ਇਹਨੂੰ ਜਾਣਦੇ ਨੇ ਜਿਹੜੇ ਬਰਨਾਲਾ ਮੰਡੀ ਦੇ ਵਿੱਚ ਆਉਂਦੇ ਆ। ਤਾਂ ਫਿਰ ਵੀ ਯਾਰ ਪੁੱਛਣ ਦਾ ਆਪਣਾ ਹੱਕ ਬਣਦਾ ਹਨਾ, ਕਿਉਂਕਿ ਤੁਸੀਂ ਵਿਸ਼ਵਾਸ ਕਰਦੇ ਹੋ, ਵੀਡੀਓ ਦੇਖ ਕੇ ਬਾਈ ਹੋਰਾਂ ਨੂੰ ਫੋਨ ਲਾਉਣੇ ਹੋ।
ਹਾਂ ਹਾਂ।
ਲੈ ਮਿੱਤਰ ਪਿਆਰਿਓ, ਛਤਰੀ ਤਾਂ ਇਹਦੇ ਲੱਗੀ ਹੋਈ ਹੈ ਬਿਲਕੁਲ ਨਵੀਂ, ਤੇ ਟਾਇਰ ਮੂਹਰਲੇ ਲਗਭਗ ਇਹਦੇ ਹੈਗੇ ਨੇ 80 ਦੇ ਲਵੇ ਲਾਉਣੇ, ਤੇ ਮਗਰਲੇ ਟਾਇਰ ਹੈਗੇ ਨੇ 75 ਕੁ ਪੈਸੇ, ਮਗਰਲੇ ਟਾਇਰ ਵੀ ਹੈਗੇ ਆ। ਤੇ ਰਿੰਬਾ ਰੁੰਬਾਂ ਦਾ ਬਿਲਕੁਲ ਐ ਸਾਫ਼ ਟਰੈਕਟਰ ਹੈ।
ਸਹੀ ਗੱਲ ਹੈ।
ਤੇ ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ ਵੀ ਸੋਹਣਾ ਟਰੈਕਟਰ ਹੈ ਸਵਰਾਜ। ਇਹ ਬਾਈ ਨਾ ਤੁਹਾਨੂੰ ਹੋਰ ਦੱਸ ਦਿੰਦੇ ਆ ਜੀ, ਸਪੈਸ਼ਲ ਸਵਰਾਜ ਟਰੈਕਟਰ ਜ਼ਿਆਦਾ ਖਰੀਦਦਾ। ਕਰਮਾਂ ਬਿਨਾਂ ਨਾ ਝੂਟੇ ਮਿਲਣ ਜਹਾਜ਼ ਦੇ, ਮਾੜਾ ਬੰਦਾ ਕਿੱਥੋਂ ਗੇਰ ਪਾਲੂ ਸਵਰਾਜ ਦੇ। ਸੱਜਣ ਪਿਆਰਿਓ, ਇਹ ਲਾਈਨ ਨਾ ਸਾਡੀ ਬਹੁਤ ਹਿੱਟ ਹੋਈ ਸੀ, ਤਾਂ ਨਹੀਂ ਸੀ ਕਹਿੰਦੇ ਮਾੜਾ ਬੰਦਾ ਗੇਅਰ ਪਾ ਸਕਦਾ, ਕਿਉਂਕਿ ਇਹ ਆਮ ਬੰਦੇ ਦੀ ਬੱਸ ਚੋਂ ਜਿਹੜਾ ਟਰੈਕਟਰ ਆ ਬਾਹਰ ਹੁੰਦਾ ਰੇਂਜ ਦੇ ਵਿੱਚ, ਕਿਉਂਕਿ ਮਹਿੰਗਾ ਬਹੁਤ ਹੈ। ਮਹਿੰਗਾ ਉਹ ਚੀਜ਼ ਹੁੰਦੀ ਹੈ ਸੱਜਣੋ ਜਿਹਦੀ ਮਾਰਕੀਟ ਜ਼ਿਆਦਾ ਹੋਵੇ, ਪਰ ਜਿਸ ਟਰੈਕਟਰ ਲਵੇ ਆਪਾਂ ਖੜੇ ਆ ਨਾ ਸੱਜਣੋ, ਇਹ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਬਣਨ ਵਾਲਾ। ਮਾਡਲ ਵੀ ਦੱਸ ਦਾਂਗੇ ਵੀ ਕਿੰਨੇ ਦਾ ਬਣੂ, ਕੀ ਗੱਲਬਾਤ ਹੈ, ਤੇ ਸਾਰਾ ਕੁਝ ਕਲੀਅਰ ਕਰ ਦਿੰਦੇ ਆ ਸੱਜਣੋ। ਪਹਿਲਾਂ ਤੁਹਾਨੂੰ ਕੰਡੀਸ਼ਨ ਦਿਖਾ ਦਈਏ ਵੀ ਬਹੁਤ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਤੇ ਇੰਜਨ ਬਿਲਕੁਲ ਬਾਈ ਕਹਿੰਦਾ ਵੀ ਪੂਰਾ ਦਾਣੇ ਤੇ ਆ, ਟਨਾ ਟਨ ਇੰਜਨ ਆ, 1% ਵੀ ਕੰਪਲੇਂਟ ਨਹੀਂ। ਕਿੱਥੋਂ ਦਾ ਨੰਬਰ ਹੈ, ਕੀ ਗੱਲਬਾਤ ਆ, ਸਾਰਾ ਕੁਝ ਦੱਸ ਦਿੰਨੇ ਆ। ਅਸੀਂ ਖੜੇ ਆ ਸੱਜਣੋ ਬਰਨਾਲਾ ਮੰਡੀ ਤੇ ਭੋਲੇ ਲਵੇ। ਕੀ ਹਾਲ ਨੇ ਭੋਲੇ ਜੀ?
ਹਾਂਜੀ, ਸਤਿ ਸ੍ਰੀ ਅਕਾਲ ਵੀਰ, ਠੀਕ ਹੈ ਜੀ।
ਸਤਿ ਸ੍ਰੀ ਅਕਾਲ, ਕਿੱਦਾਂ?
ਠੀਕ ਠਾਕ ਜੀ।
ਠੀਕ ਹੈ। ਤੇ ਇਹ ਟਰੈਕਟਰ ਕਿੰਨਾ ਮਾਡਲ ਆਪਣੇ ਵਾਲਾ?
ਹਾਂਜੀ। ਮਾਡਲ 4 ਆ ਜੀ।
ਚਾਰ ਮਾਡਲ ਹੈ।
ਹਾਂਜੀ।
ਆ ਪਹਿਲਾਂ ਤਾਂ ਸੋ ਪੱਟੇ ਉਹਦੀ।
ਸੋ ਚਾਹੇ ਬੰਦਾ ਵਾਹ ਕੇ ਲੈ ਜਾਏ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਫੁੱਲ ਗਾਰੰਟੀ ਵਾਲਾ?
ਹਾਂਜੀ ਹਾਂ, ਫੁੱਲ ਗਾਰੰਟੀ ਦੇ।
ਠੀਕ ਹੈ।
ਹਾਂਜੀ।
ਲੈ ਮਿੱਤਰ ਪਿਆਰਿਓ, ਪਹਿਲਾਂ ਤੁਹਾਨੂੰ ਇੰਜਨ ਦਿਖਾ ਦਈਏ। ਆਹ ਲਓ ਵੀ, ਕਰੋ ਦਰਸ਼ਨ ਸੱਜਣੋ, ਲਿਸ਼ਕਾ ਮਾਰਦਾ। ਉਹ ਨਹੀਂ ਦੱਸ, ਜੇ ਹੁਣ ਕੋਈ ਭਰਾ ਕਹੂ ਬਈ ਅਸੀਂ ਫੁੱਲ ਤਸੱਲੀ ਨਾਲ ਵਾਹ ਕੇ ਲੈ ਕੇ ਜਾਣਾ।
ਹਾਂਜੀ।
ਜੈਸਾ ਗੱਲ ਆ?
ਹਾਂਜੀ ਹਾਂ ਹਾਂ।
ਸਹੀ ਗੱਲ ਆ?
ਸਾਰੀ ਸਾਰੀ ਦਿਹਾੜੀ ਵਾਹ ਕੇ ਲੈ ਜਾਣਾ, ਇਹ ਵੀ ਨਹੀਂ ਘੰਟਾ ਅੱਧੇ ਘੰਟੇ ਵਾਲੀ ਗੱਲ ਵੀ ਨਹੀਂ।
ਅਸਾਂ ਪੂਰੀ ਦਿਹਾੜੀ ਵਾਹ ਕੇ।
ਦਿਹਾੜੀ ਵਾਹ ਕੇ ਲੈ ਜਾਣ ਤਾਂ ਕੋਈ ਗੱਲ ਹੀ ਨਹੀਂ ਹੈ।
ਮਾਡਲ 4 ਹੈ ਤੇ ਟਾਇਰ ਇਹਦੇ ਕਿਵੇਂ ਨੇ?
ਮਾਡਲ 4 ਆ ਜੀ। ਟਾਇਰ 70 ਪੈਸੇ ਗੁੜੀ ਦੇ ਟਾਇਰ ਨੇ।
ਹਾਂ, ਲੈ ਵੀ ਸੱਜਣੋ, ਟਾਇਰ ਵੀ ਚੰਗੀ ਕੰਡੀਸ਼ਨ ਤੇ ਪਏ ਨੇ ਹਨਾ।
ਹਾਂਜੀ ਹਾਂ।
ਤੇ ਮਗਰਾਟ ਵੀ ਵਿੱਚੋਂ ਕਰ ਲਓ ਚੈੱਕ ਸੱਜਣੋ। ਚਾਰ ਮਾਡਲ ਹੈ, ਬਹੁਤ ਸੋਹਣੀ ਕੰਡੀਸ਼ਨ ਦਾ ਜਿਵੇਂ ਕਹਿ ਦਈਏ ਪਿਆ ਟਰੈਕਟਰ।
12 ਪਲਾਈ ਟਾਇਰ ਨੇ।
ਅੱਛਾ, 12 ਪਲਾਈ ਟਾਇਰ ਨੇ।
ਹਾਂਜੀ ਹਾਂ, ਕੋਈ ਐ ਨਹੀਂ ਹੈ।
ਠੀਕ ਹੈ। ਲੈ ਸੱਜਣੋ, 12 ਪਲਾਈ ਟਾਇਰ ਨੇ ਤੇ ਗੁੱਡੀਅਰ ਦੇ ਟਾਇਰ ਨੇ ਹਨਾ।
ਗੁੱਡੀਅਰ ਦੇ ਟਾਇਰ ਹੈ ਜੀ। ਹਾਂਜੀ ਹਾਂ।
ਤੇ ਇਹ ਕਿੰਨਵੀਂ ਪਾਰਟੀ ਦੇ ਨਾਮ ਆ ਬਈ?
ਇਹ ਦੂਜੀ ਪਾਰਟੀ ਨੂੰ।
ਸੈਕੰਡ ਪਾਰਟੀ ਦੇ ਨਾਮ ਹੈ।
ਹਾਂਜੀ ਹਾਂਜੀ ਹਾਂਜੀ।
ਮੂਰਲੇ ਟਾਇਰ ਇਹਦੇ ਹੋਣਗੇ ਲਗਭਗ ਜਿਵੇਂ ਕਹਦੀਏ 65 70 ਪੈਸੇ ਹਨਾ?
ਹਾਂਜੀ ਹਾਂ, ਇੰਨੇ ਕੀ ਹੋਣਗੇ ਬਸ।
ਲੈ ਸੱਜਣੋ, 65 70 ਪੈਸੇ ਮੂਰਲੇ ਟਾਇਰ ਪਏ ਨੇ ਤੇ ਬੰਪਰ ਉੱਪਰ ਲੱਗਿਆ ਹੋਇਆ ਚੰਗਾ, ਹਨਾ ਜੀ?
ਹਾਂਜੀ ਹਾਂਜੀ।
ਤੇ ਹੋਰ ਭੋਲੇ, ਡਬਲ ਕਲੱਚ ਦੇ ਵਿੱਚ ਹੀ ਹੁੰਦਾ ਨਾ ਇਹਦਾ?
ਹਾਂ ਹਾਂ ਸਰ, ਡਬਲ ਕਲੱਚ ਹੈ ਜੀ।
ਡਬਲ ਕਲੱਚ। ਬੈਟਰੀ ਕਿਵੇਂ ਹੈ ਇਹਦੀ?
ਬੈਟਰੀ ਓਕੇ ਹੈ ਜੀ
ਠੀਕ ਹੈ, ਸਟਾਰਟਿੰਗ ਪੂਰੀ ਓਕੇ ਆ।
ਪੂਰੀ। ਹਾਂਜੀ ਹਾਂ, ਪੂਰੀ ਐਨ।
ਤੇ ਹੁਣ ਆਪਾਂ ਪਿੱਛੋਂ ਵੀ ਦਿਖਾ ਦੇ। ਲੈ ਮਿੱਤਰ ਪਿਆਰੋ, ਰਿਮ ਰੁਮ ਵੀ ਓਕੇ ਨੇ ਸਾਰੇ, ਹਨਾ? ਤੇ ਇਧਰੋਂ ਵੀ ਦਿਖਾ ਦਿੰਦਾ ਤੁਹਾਨੂੰ ਮਗਰਾਟ।
ਹਾਂਜੀ।
ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਇਹਦਾ ਨੰਬਰ ਕਿੱਥੋਂ ਦਾ ਹੈ?
ਇਹ ਬਠਿੰਡੇ ਦਾ ਨੰਬਰ ਹੈ ਜੀ।
ਪੰਜਾਬ ਨੰਬਰ ਹੈ, ਮਾਨਸਾ PB 31 ਹੈ।
ਹਾਂਜੀ ਹਾਂ, ਹਾਂਜੀ।
ਲੈ ਮਿੱਤਰੋ, ਪੰਜਾਬ ਦਾ ਨੰਬਰ ਹੈ ਟਰੈਕਟਰ, ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਛਤਰੀ ਸੁਤਰੀ ਚੰਗੀ ਲੱਗੀ ਹੋਈ ਹੈ। ਤੇ ਬਈ ਇਹਦਾ ਮੰਗਦੇ ਕੀ ਹੋ ਤੁਸੀਂ?
ਮੰਗਦੇ ਵੀਰੇ 2,85,000 ਰੁਪਏ ਵੀਰੇ।
2,85,000।
ਹਾਂਜੀ।
ਪਰ ਹੁਣ ਆਪਾਂ ਦੇਵਾਂਗੇ ਕਿੰਨੇ ਦਾ, ਇਹ ਦੱਸ ਦੇ।
ਦੇ ਦਾਂਗੇ ਮੌਕੇ ਤੇ, ਹਾਂ ਨਾ 60,000 ਦਾ ਜੀ।
260 ਦਾ?
ਹਾਂਜੀ।
2.5 ਦਾ ਕਹਿ ਦਈਏ? ਲੈ ਮਿੱਤਰੋ ਯਾਰ, ਤੁਸੀਂ 2.5 ਦਾ ਲੈ ਜਿਓ, ਕੋਈ ਚੱਕਰ ਨਹੀਂ, ਹਨਾ?
ਪਰ ਦੇ।
ਲੈ ਫੋਨ ਲਾ ਲਓ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਖੜਾ ਸੱਜਣੋ।
ਹੋਰ ਠੀਕ ਹੋ?
ਮੇਰੇ ਹਿਸਾਬ ਨਾਲ ਜੇ ਸਾਰੀ ਮੰਡੀ ਚੋਂ ਸਸਤਾ ਕਹਿ ਨਾ ਵੀ ਆਹ ਟਰੈਕਟਰ ਹੀ ਹੋ ਸਕਦਾ ਸਵਰਾਜ। ਸਵਰਾਜ ਟਰੈਕਟਰਾਂ ਦੀ ਜੇ ਗੱਲ ਕਰੀਏ, ਸੰਪਰਕ ਕਰ ਲਓ ਮਿੱਤਰ ਪਿਆਰਿਓ। ਤੇ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਪੰਜਾਬ ਦਾ ਨੰਬਰ ਆ, ਸੈਕੰਡ ਪਾਰਟੀ ਦੇ ਨਾਮ ਹੈ, ਬੈਟਰੀ ਓਕੇ ਆ, ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਦੇਈ ਜਾਂਦਾ। ਹੁਣ ਜੇ ਕਿਸੇ ਭਰਾ ਨੇ ਸਵਰਾਜ ਲੈ ਕੇ ਸ਼ੌਂਕ ਪੂਰੇ ਕਰਨੇ ਆ ਨਾ, ਤਾਂ ਸੰਪਰਕ ਕਰ ਲਓ ਮਿੱਤਰੋ। ਟਮਾਟੀ ਟਰੈਕਟਰ ਅੱਜ ਕੱਲ ਫੁੱਲ ਚਰਚਾ ਦੇ ਵਿੱਚ ਆ। ਕੰਡੀਸ਼ਨ ਬਹੁਤ ਸੋਹਣੀ ਪਈ ਆ ਟਰੈਕਟਰ ਦੀ, ਤੁਹਾਨੂੰ ਸਾਰਾ ਦਿਖਾ ਦਿੰਨਾ ਵੀ ਫੁੱਲ ਵਧੀਆ ਕੰਡੀਸ਼ਨ ਟਰੈਕਟਰ ਦੀ ਪਈ ਆ। ਤੇ ਹੁਣ ਦੇਖਦੇ ਆ ਵੀ ਕਿਹੜਾ ਭਾਗਾਂ ਵਾਲਾ ਹੋਊ ਜਿਹੜਾ ਲਾਹਾ ਲਊ। ਨੰਬਰ ਸਕਰੀਨ ਤੇ ਆ, ਕਰ ਲਓ ਸੰਪਰਕ। ਇਸ ਟਾਈਮ ਖੜਾ ਬਰਨਾਲੇ ਮੰਡੀ ਦੇ ਵਿੱਚ। ਤੇ ਭੋਲੇ, ਜੇ ਕੋਈ ਭਰਾ ਕਹੇ ਵੀ ਕੱਲ ਨੂੰ ਅਸੀਂ ਆਵਾਂਗੇ ਜਾਂ ਪਰਸੋਂ ਨੂੰ ਆਵਾਂਗੇ, ਕਿਹੜੀ ਜਗ੍ਹਾ ਤੇ ਮਿਲੋਗੇ?
ਹਾਂ, ਪਿੰਡ ਜੋਧਪੁਰ ਜੀ, ਚੀਮਾ ਜੋਧਪੁਰ, ਬਰਨਾਲੇ ਦੇ ਜੋਧਪੁਰ ਨਾਲ ਨਾਲ ਹੀ 8-8 ਕਿਲੋਮੀਟਰ ਹੀ ਆ।
ਪਿੰਡ ਜੋ ਚੀਮਾ ਜੋਧਪੁਰ, ਬਰਨਾਲੇ ਦੇ ਨੇੜੇ ਆ। ਹਾਂ ਠੀਕ ਆ। ਲੈ ਮਿੱਤਰੋ, ਸੰਪਰਕ ਕਰ ਲਓ ਕਰਾ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਈ, ਕੱਲਾ ਟਰੈਕਟਰ ਹੀ ਲੈ ਕੇ ਆਇਆ ਅੱਜ ਇਹ?
ਨਾ, ਦੋ ਲੈ ਕੇ ਆਏ ਸੀ, ਕਾਹ ਲੈ ਕੇ ਸੀ।
ਇੱਕ ਆ ਵੀ ਸਵਰਾਜ, ਇਸ ਇੱਕ ਵਿਕ ਗਿਆ, ਤਿੰਨ ਲੈ ਕੇ ਆਈ ਤੀ।
ਇੱਕ ਸਵਰਾਜ ਹੁਣ ਵਿਕ ਗਿਆ। ਹਾਂ, ਤਿੰਨ ਲੈ ਕੇ ਆਏ ਸੀ।
ਤੇ ਇਹ ਕਿੰਨਾ ਮਾਡਲ ਹੈ?
ਇਹ 2000 ਮਾਡਲ ਆ ਜੀ।
ਇਹ ਹੈਗਾ 2000 ਮਾਡਲ।
ਹਾਂਜੀ।
ਇਹਦੀ ਕਿਵੇਂ ਇੰਜਨ ਗੇਅਰ ਕਿਵੇਂ ਆ?
ਓਕੇ ਜੀ, ਬਾਕੀ ਇਹਨੂੰ ਲੈ ਕੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ, ਮਤਲਬ ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਨਾ ਨਾ, ਲਾਂਭੇ ਵਾਲਾ ਕਰਨਾ ਹੀ ਨਹੀਂ।
ਠੀਕ ਹੈ। ਲੈ ਮਿੱਤਰੋ, ਊਂ ਤਾਂ ਇਹ ਬੰਦਾ ਨਾ 35 40 ਸਾਲਾਂ ਤੋਂ ਇਸ ਮੰਡੀ ਦੇ ਨਾਲ ਇਹਦਾ ਵਾਹ ਵਾਸਤਾ, ਸਾਰੇ ਇਹਨੂੰ ਜਾਣਦੇ ਨੇ ਜਿਹੜੇ ਬਰਨਾਲਾ ਮੰਡੀ ਦੇ ਵਿੱਚ ਆਉਂਦੇ ਆ। ਤਾਂ ਫਿਰ ਵੀ ਯਾਰ ਪੁੱਛਣ ਦਾ ਆਪਣਾ ਹੱਕ ਬਣਦਾ ਹਨਾ, ਕਿਉਂਕਿ ਤੁਸੀਂ ਵਿਸ਼ਵਾਸ ਕਰਦੇ ਹੋ, ਵੀਡੀਓ ਦੇਖ ਕੇ ਬਾਈ ਹੋਰਾਂ ਨੂੰ ਫੋਨ ਲਾਉਣੇ ਹੋ। ਤੁਹਾਨੂੰ ਜਿਵੇਂ ਕਹੀਦੀ ਵੀ ਜਿੰਨੇ ਕੁ ਪਰਸੈਂਟ ਟਰੈਕਟਰ ਆ ਕੰਡੀਸ਼ਨ, ਉਹ ਤਾਂ ਸਾਰਾ ਕੁਝ ਦੱਸ ਦਈਏ। ਤੇ ਬਾਈ ਸਾਰਾ ਓਰੀਜਨਲ ਹੀ ਟਰੈਕਟਰ ਇਹ, ਪੇਂਟ ਤਾਂ ਨਹੀਂ?
ਨਹੀਂ, ਮਾੜਾ ਮਾੜਾ ਮੋਟਾ ਤਾਂ ਹੁੰਦਾ ਹੀ, ਮਾੜਾ ਮੋਟਾ ਤਾਂ ਹੁੰਦਾ ਹੀ ਹੈ ਪੇਂਟ ਹੈਗਾ।
ਅੱਛਾ, ਮਾੜਾ ਮੋਟਾ ਹੈਗਾ।
ਹਾਂ, ਹੁਣ ਕਿਉਂ।
ਠੀਕ ਹੈ। ਲੈ ਮਿੱਤਰੋ, ਫਿਰ ਵੀ ਬਹੁਤ ਸੋਹਣਾ ਜਿਵੇਂ ਕਹਦੀ ਵੀ ਟਰੈਕਟਰ ਲੱਗ ਰਿਹਾ।
ਹਾਂ।
ਤੇ ਇਹਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਬੈਟਰੀ ਇਹਦੀ ਠੀਕ ਹੈ।
ਹਾਂਜੀ ਹਾਂਜੀ। ਬੈਟਰੀ ਓਕੇ ਹੈ, ਬਹੁਤ ਵਧੀਆ। ਹਾਂ ਹਾਂ।
ਲੈ ਮਿੱਤਰ ਪਿਆਰਿਓ, ਛਤਰੀ ਤਾਂ ਇਹਦੇ ਲੱਗੀ ਹੋਈ ਹੈ ਬਿਲਕੁਲ ਨਵੀਂ, ਤੇ ਟਾਇਰ ਮੂਹਰਲੇ ਲਗਭਗ ਇਹਦੇ ਹੈਗੇ ਨੇ 80 ਦੇ ਲਵੇ ਲਾਉਣੇ, ਤੇ ਮਗਰਲੇ ਟਾਇਰ ਹੈਗੇ ਨੇ 75 ਕੁ ਪੈਸੇ, ਮਗਰਲੇ ਟਾਇਰ ਵੀ ਹੈਗੇ ਆ। ਤੇ ਰਿੰਬਾ ਰੁੰਬਾਂ ਦਾ ਬਿਲਕੁਲ ਐ ਸਾਫ਼ ਟਰੈਕਟਰ ਹੈ।
ਹੈਗਾ।
ਤੇ ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ ਵੀ ਸੋਹਣਾ ਟਰੈਕਟਰ ਹੈ ਸਵਰਾਜ। ਇਹ ਬਾਈ ਨਾ ਤੁਹਾਨੂੰ ਹੋਰ ਦੱਸ ਦਿੰਦੇ ਆ ਜੀ, ਸਪੈਸ਼ਲ ਸਵਰਾਜ ਟਰੈਕਟਰ ਜ਼ਿਆਦਾ ਖਰੀਦਦਾ। ਤੇ ਭੋਲੇ, ਇਹਦਾ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹ ਹਰਿਆਣਾ ਨੰਬਰ ਵੀਰੇ।
ਇਹ ਹਰਿਆਣਾ ਨੰਬਰ ਹੈ।
ਇਹ ਹਰਿਆਣਾ ਨੰਬਰ।
ਠੀਕ ਹੈ।
ਹਾਂਜੀ।
ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ?
ਇਹ 80,000 ਦਾ ਦੇ ਦਾਂਗੇ ਜੀ।
80 ਦਾ ਕਿਵੇਂ?
1,80,000 ਦਾ।
1,80,000 ਦਾ।
ਹਾਂਜੀ।
ਤੇ 2000 ਮਾਡਲ ਹੈ ਨਾ?
ਹਾਂਜੀ, ਦੋ। ਹਾਂਜੀ।
ਲੈ ਮਿੱਤਰੋ, ਮਾਡਲ 2000, 1,80,000 ਬਾਈ ਡਿਮਾਂਡ ਕਰਦਾ ਹੈ। ਤੇ ਮੌਕੇ ਤੇ ਕਿੰਨੇ ਕ ਛੋਟ ਕਰ ਦਾਂਗੇ ਆਪਾਂ?
ਕੋਈ ਤਾਂ ਮਾੜਾ ਮੋਟਾ ਹੀ ਹੈ ਬਸ, ਬਾਹਲਾ ਨਹੀਂ ਹੈ।
ਮਾੜਾ ਮੋਟਾ ਹੀ ਆ, ਹੈ ਤਾਂ ਹੈਗਾ।
ਹਾਂ, ਹੈ ਹੈਗਾ।
ਲੈ ਵੀ ਸੱਜਣੋ, ਸੰਪਰਕ ਕਰ ਲਓ, ਨੰਬਰ ਸਕਰੀਨ ਤੇ ਹੈ। ਤੁਸੀਂ ਮਤਲਬ ਕਿ ਨਾ ਲਾਓ ਕਰਾ ਫੋਨ ਲਾਓ ਬਾਈ ਨੂੰ, ਤੁਹਾਡਾ ਯਾਰ ਫੁੱਲ ਬਣਦਾ ਮਾਣ ਤਾਣ ਹੋ ਜੂ। ਵੀ ਬਹੁਤ ਘੈਂਟ ਘੈਂਟ ਟਰੈਕਟਰ ਫੁੱਲ ਜ਼ਿੰਮੇਵਾਰੀ ਵਾਲੇ ਬਾਈ ਵੇਚਦਾ ਹੁੰਦਾ। ਇਹ ਹਰਿਆਣਾ ਨੰਬਰ ਹੈ, 2000 ਮਾਡਲ ਹੈ। ਤੇ ਜਿਹੜਾ ਪਹਿਲਾਂ ਸਵਰਾਜ ਦਿਖਾਇਆ ਤੇ ਉਹ ਹੈਗਾ ਪੰਜਾਬ ਨੰਬਰ।
ਹਾਂਜੀ।
ਉਹ ਕਿੰਨਾ ਮਾਡਲ ਸੀ?
ਉਹ 4 ਮਾਡਲ ਜੀ।
ਉਹ ਹੈਗਾ ਤੇ 2004 ਮਾਡਲ। ਲੈ ਵੀ ਸੱਜਣੋ, ਕਰ ਲਓ ਸੰਪਰਕ। ਤੇ 5-4 ਕਿੱਲਿਆਂ ਵਾਲੇ ਵਾਸਤੇ ਨਾ ਬਹੁਤ ਜਿਵੇਂ ਕਹਿੰਦੀ ਵੀ ਜਾਇਜ਼ ਰੇਟ ਦੇ ਵਿੱਚ ਟਰੈਕਟਰ ਬਣਨ ਵਾਲੇ ਨੇ। ਤੇ ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਟਰੈਕਟਰ ਕਿਵੇਂ ਲੱਗੇ, ਕੀ ਗੱਲਬਾਤ ਹੈ। ਸੋ ਮਿਹਰਬਾਨੀ ਜੀ, ਧੰਨਵਾਦ।